ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਤਾਂ ਕਹਿੰਦੇ ਨੇ ਸੰਤ ਸੰਤ ਜੀ, ਸੰਤ ਭਿੰਡਰਾਂ ਵਾਲੇ ਅਕਾਲ ਤਖਤ ਦੇ ਅੰਦਰ ਸੀ, ਤਾਂ ਕਰਕੇ ਫੌਜਾਂ ਨੇ ਟੈਂਕਾਂ ਤੋਪਾਂ ਚਾੜ੍ਹੀਆਂ ਉੱਥੇ, ਉਹਨਾਂ ਨੂੰ ਦੋਸ਼ੀ ਮੰਨਿਆ ਜਾਂਦਾ। ਪਰ ਉੱਨੀ ਸੌ ਤੀਹ ਮਈ ਉੱਨੀ ਸੌ ਇਕਿਆਸੀ ਦੇ ਵਿੱਚ ਤਾਂ ਸੰਤਾਂ ਨੇ ਦਾ ਕੋਈ ਇੰਨਾ ਨਾਮ ਤੱਕ ਵੀ ਨਹੀਂ ਸੀ ਕਿ ਉਸ ਸਮੇਂ ਬੀ ਜੇ ਪੀ ਵਾਲੇ, ਉਦੋਂ ਇਹ ਆਰ ਐਸ ਐਸ ਵਾਲੇ ਸੀ, ਬੀ ਜੇ ਪੀ ਨਹੀਂ ਬਣੀ ਸੀਗੀ, ਇਹ ਇੱਕ ਸ਼ਰੇਆਮ ਨਾਅਰੇ ਲਾਉਂਦੇ ਸੀ। ਇਹਨਾਂ ਦੀ ਭੀੜ ਇਕੱਠੀ ਹੋਈ ਹੋਈ ਸੀ, ਫੋਟੋਆਂ ਵੀ ਨੇ, ਵੀਡੀਓ ਬਣੀਆਂ ਹੋਈਆਂ ਨੇ, ਚਾਹੇ ਤੁਸੀਂ ਕੱਢ ਸਕਦੇ ਹੋ ਨੈੱਟ ਦੇ ਉੱਪਰੋਂ। ਊੜਾ ਈੜੀ ਨਹੀਂ ਪੜ੍ਹੇਂਗੇ, ਜੂੜਾ ਜੂੜੀ ਕਾਟ ਧਰੇਂਗੇ, ਸਿਗਰਟ ਪੀੜੀ ਪੀ ਸਿਗਰਟ ਬੀੜੀ ਪੀਏਂਗੇ, shaan se jihnge। ਇਹ ਗੱਲਾਂ ਕਰ, ਇਹ ਦੱਸੋ ਹੁਣ ਗੱਲਾਂ ਕਰਨੇ ਵਾਲੀਆਂ ਨੇ? ਪਹਿਲੀ ਗੱਲ ਤਾਂ ਇਹ ਦੱਸੋ, ਇਹ ਇਸ ਲਈ ਸੀ ਸਿਰਫ ਵੀ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਉਹਨਾਂ ਨੇ ਦੂਜੇ ਆਪਣੇ ਇਹਨਾਂ ਨੇ ਆਪਣੇ ਸ਼ਹਿਰਾਂ ਨੂੰ ਦਿੱਤਾ ਸੀ, ਜਿਵੇਂ ਬ ਕਾਸ਼ੀ, ਵਾਰਾਣਸੀ, ਇਸ ਲਈ ਅੰਮ੍ਰਿਤਸਰ ਨੂੰ ਵੀ ਪਵਿੱਤਰ ਦਰਜਾ ਦਿਵਾਉਣ ਲਈ ਦੇ ਕਰਨ ਕਾਰਨ ਸੀਗਾ ਇਹ।